ਹਾਂਜੀ ਵੀਰੇ, ਕੀ ਹਾਲ ਚਾਲ ਨੇ? ਅੱਜ ਆਹ ਦੇਖੋ, ਆਪਾਂ ਸਾਈਡਾਂ ਤੇ ਪੱਲੇ ਕੱਸ ਕੇ ਦੇਖੋ, ਹਾਂਜੀ, ਸਾਈਡਾਂ ਤੇ ਪੱਲੇ ਕੱਸ ਲਏ ਇਹਦੇ ਤੇ ਇਹਦੇ ਨਾਲ ਆਪਾਂ ਬਣਾ ਲਿਆ ਜਿੰਦਰਾ। ਦੇਖੋ, ਕੱਲ ਆਪਾਂ ਤੁਹਾਨੂੰ ਦਿਖਾਇਆ ਸੀਗਾ, ਸਾਈਡਾਂ ਦੇ ਪੱਲੇ ਖੁੱਲੇ ਸੀਗੇ ਤੇ ਮਾਰਕਾ ਬਣਿਆ ਬਣਾਇਆ। ਅੱਜ ਇਸੇ ਤਰ੍ਹਾਂ ਹੀ ਆਪਾਂ ਇਹਦੇ ਦੋਨੇ ਪਾਸੇ ਸਾਈਡਾਂ ਵਾਲੇ ਪੱਲੇ ਕੱਸ ਲਏ। ਦੇਖੋ, ਹਾਂਜੀ, ਉਹੀ ਸਿਸਟਮ ਆ ਸਾਰਾ, ਬਸ ਸਿਰਫ ਇਹਦੇ ਆਪਾਂ ਉਹ ਉਤਾਰਤੀ ਐਂਗਲ ਮਗਰੋਂ ਚੈਨਰ ਸੀ ਜਿਹੜਾ, ਤੇ ਸਾਈਡਾਂ ਵਾਲੇ ਪੱਲੇ ਲਾ ਕੇ ਆਪਾਂ ਇਹਨੂੰ ਹੁਣ ਆਪਾਂ ਜੰਦਰਾ ਬਣਾ ਕੇ ਖੜਾਤਾ, ਧੋ ਕੇ ਲਾਤਾ, ਕਿਉਂਕਿ ਇਹ ਤੋਂ ਬਾਅਦ ਉਧਰ ਸਾਈਡ ਤੇ ਖੜਾ ਸੀਗਾ। ਤੇ ਅੱਜ ਤੇਲ ਤੂਲ ਲਾ ਦਾਂਗੇ ਇਹਨੂੰ, ਲਾ ਕੇ ਫਿਰ ਇਹ ਅੰਦਰ ਖੜ ਜੂਗਾ ਤੇ ਫਿਰ ਉਦੋਂ ਮੂਹਰੇ ਆਲੂ ਵਾਸਤੇ ਇਹ ਖਾਲ ਪਾਉਣ ਦੇ ਕੰਮ ਆਊਗਾ। ਇਸ ਤਰ੍ਹਾਂ ਇੱਕ ਸੰਦ ਤੋਂ ਬਹੁਤੇ ਕੰਮ ਲੈਤੇ ਜਾਂਦੇ ਆ ਜੀ। ਧੰਨਵਾਦ।